ਹੋਰ ਠੀਕ ਠਾਕ ਹੈ?
ਹਾਂ ਹਾਂ, ਵਧੀਆ ਹੈ।
ਬੀਜਤੀ ਫਸਲ ਬਾੜੀ?
ਬਸ ਚੱਲੀ ਜਾਂਦਾ ਯਾਰ।
ਹੋਰ?
ਬਹੁਤ ਵਧੀਆ।
ਉਹ ਕਿਵੇਂ ਮੁੰਡਿਓ?
ਠੀਕ ਹੈ, ਠੀਕ ਹੈ।
ਕਿਵੇਂ ਸੁਸਤ ਜਿਹੇ ਹੋਏ ਬੈਠੇ ਹੋ?
ਉਹ ਬੈਠੇ ਆ ਯਾਰ, ਟਾਈਮ ਤੈਨੂੰ ਪਤਾ ਕਿਹੋ ਜਿਹਾ ਹੈ।
ਤੈਨੂੰ ਪਤਾ ਹੀ ਹੈ ਵਿਆਹੇ ਹੋਏ ਬੰਦੇ ਦੀ ਜ਼ਿੰਦਗੀ ਦਾ।
ਉਹ ਕੀ ਵਿਆਹੇ ਵਾਲੇ ਬੰਦਿਆਂ ਦੀ ਯਾਰ, ਹਰੇਕ ਬੰਦਾ ਹੀ ਦੁੱਖ ਜਿਹਾ ਲੈ ਕੇ ਬਹਿ ਜਾਂਦਾ। ਅਸੀਂ ਨਹੀਂ ਵਿਆਹੇ ਯਾਰ?
ਤੇ ਇਹਨਾਂ ਨਹੀਂ ਹੁੰਦੀ।
ਉਹ ਜਾ, ਤੇਰੇ ਜਾਂਦਿਆਂ ਨੂੰ ਗੇਟ ਤੇ ਖੜੀ ਹੋਊ।
ਝੂਠ ਨਾ ਬੋਲ।
ਪਾਣੀ ਦਾ ਗਲਾਸ ਹੋਊ ਹੱਥ 'ਚ, ਬੈੱਡ ਤੇ ਰੋਟੀ ਚਾਹ ਆਉਂਦੀ ਐ, ਠੀਕ ਐ? ਇੱਕ ਬਾਜ ਮਾਰਦਾ ਨਾ ਥਰ ਥਰ ਕੰਬਦੀ ਐ ਵੀ ਮੇਰੇ ਬੰਦੇ ਨੇ ਬਾਜ ਮਾਰੀ ਐ। ਚੱਲ ਚੰਗਾ, ਚੱਲਦੇ ਆ, ਬੈਠੇ ਰਹੋ ਤੁਸੀਂ।
ਠੀਕ ਹੈ ਜੀ।
ਜ਼ਰੂਰ ਹੈਗਾ ਯਾਰ।
ਦੇਖੋ ਯਾਰ, ਇਹ ਤਾਂ ਇਹ ਬੜਾ ਪਰੇਸ਼ਾਨ ਕਰਦਾ।
ਫੜਨਾ ਪਊ ਆਪਾਂ ਨੂੰ ਇੱਥੋਂ ਕਿਸੇ ਰੋਜ਼ ਕਹਿੰਦਾ ਆਪਾਂ ਨੂੰ ਇਹ ਗੱਲ।
ਤਾਨੇ
ਮੇਰਾ ਰੋਹਬ ਹੈ, ਤੁਸੀਂ ਡਰਦੇ ਹੋ, ਘਰੋਂ ਬਾਹਰ ਨਿਕਲ ਕੇ ਬਹਿ ਜਾਂਦੇ ਹੋ।
ਪਤਾ ਤਾਂ ਲੱਗੇ।
ਇਹਨਾਂ ਨੂੰ ਜਾ ਕੇ ਚੱਲੀਏ ਨਾ, ਪੁੱਤ ਨੂੰ ਫੜ ਕੇ ਇਹਨਾਂ ਨੂੰ।
ਅੱਜ ਹੀ ਫੜ, ਆ ਜਾ।
अभी मजा आएगा ना भिड़ू।
ਚੱਲੇ ਫਿਰ ਮਾੜਾ ਫੜਨਾ ਪੱਕਾ ਉੱਥੋਂ ਪਊ।
ਤੂੰ ਫੜਨਾ ਜੇ ਮੈਂ ਜਮਾ ਪੱਕੀ ਬੇਰੀ।
गोलमाल है भाई, सब गोलमाल है।
ਲੈ ਮੇਰੀ ਸੁਣ ਲੈ ਗੱਲ, ਝਾੜੂ ਚੱਪਾ ਜਿਹਾ ਤਾਂ ਕੰਮ ਮੈਂ ਦਿੱਤਾ ਨਿਬੇੜ, ਠੀਕ ਐ? ਇਹ ਤੋਂ ਬਾਅਦ ਚੱਲੂ ਮੇਰਾ ਮੈਚ, ਮੈਂ ਦੇਖੂੰਗਾ ਮੈਚ। ਭਾਂਡੇ ਭੁੰਡੇ ਮੈਂ ਆਪੇ ਮਾਂਜ ਦੂੰ, ਐਵੇਂ ਬੇਮਤਲਬਾ ਰੌਲਾ ਜਿਹਾ ਨਾ ਪਾਈ ਜਾਈਂ, ਚੰਗਾ?
ਬੱਲੇ ਓਏ ਸ਼ੇਰਾ, ਰੌਲਾ ਭਾਵੇਂ ਪਿੰਡ 'ਚ, ਤੂੰ ਤਾਂ ਸਾਨੂੰ
ਬਾਈ ਬਣੇ ਦੱਸਿਓ ਨਾ ਯਾਰ ਬਾਈ।
ये फंस गया।